ਕਿ ਚਲਾਓ ਕੋਈ ਦਿੱਕਤ ਨਹੀਂ ਹੈ ਤਿਉਹਾਰ ਹੈ ਮਨਾਣਾ ਚਾਹੀਦਾ ਹੈ ਹਨਾ ਬਟ ਅਵੋਇਡ ਕਰੋ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਪੋਲੂਸ਼ਨ ਹੈ ਪੰਜਾਬ ਦੇ ਕਿਹੜੇ ਸ਼ਹਿਰ ਦੀ ਦੀਵਾਲੀ ਜਿਹੜੀ ਸਭ ਤੋਂ ਵੱਧ ਫੇਮਸ ਹੈ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਦੀਵਾਲੀ ਸਭ ਬਹੁਤ ਵਧੀਆ ਹੈ ਸਭ ਤੋਂ ਵਧੀਆ ਹੈ ਜਿੰਨਾ ਹੋ ਸਕੇ ਗ੍ਰੀਨ ਦੀਵਾਲੀ ਮਨਾ ਲਓ ਜ਼ਿਆਦਾ ਬੈਟਰ ਹੈ ਆਨਲੇ ਭਵਿੱਖ ਲਈ ਥੋੜਾ ਜਾ ਕੇ ਜ਼ਰੂਰੀ ਹੈ ਜੋ ਇਲੈਕਟ੍ਰਿਕ ਜੋ ਸਮਾਨ ਆ ਚੁੱਕਾ ਹੈ ਜਿ세 ਲੜੀ ਵਗੈਰਾ ਪਹਿਲੇ ਤੋਂ ਜੋ ਦੀਵੇ ਵਗੈਰਾ ਲੱਗਦੇ تھے ਮੈਮ ਗਰਭੀ ਬਹੁਤ ਅੱਛਾ ਲੱਗਦਾ ਥਾ ਉਸ देखो दिवाली अपना त्यौहार है पटाखਿਆਂ ਦਾ ਆਪਾਂ ਸ਼ੁਰੂ ਤੋਂ ਵਜਾਂਦੇ ਆ ਰਹੇ ਹਾਂ ਬਟ ਇਹ ਚੀਜ਼ ਆਪਾਂ ਨੂੰ ਥੋੜਾ ਸੋਚਣਾ ਚਾਹੀਦਾ ਹੈ ਕਿ ਇਹਦੇ ਨਾਲ ਪੋਲੂਸ਼ਨ ਬਹੁਤ ਹੁੰਦਾ ਹੈ। ਪੁਰਾਣੇ ਪਟਾਕੇ ਪਹਿਲਾਂ ਬੱਚੇ ਚਲਾ ਲੈਂਦੇ ਸੀ ਬਟ ਹੁਣ ਬੱਚੇ ਬੜੇ ਉਸ ਤੋਂ ਅਵੇਅਰ ਹੋ ਚੁੱਕੇ ਆ। ਜਿਵੇਂ ਵੀ ਚਾਈਨੀਜ਼ ਮਾਲ ਜੋ ਵੀ ਆ ਰਿਹਾ ਹੈ ਤਾਂ ਉਸਕੇ ਕੰਨ ਜੋ ਜੋ ਮਿਹਨਤ ਕਰ ਰਹੇ تھے ਜੋ ਲੋਕ ਉਨ੍ਹਾਂ ਦਾ ਕੰਮ ਬਹੁਤ ਖਤਮ ਹੋਤਾ ਜਾ ਰਿਹਾ ਹੈ। ਅਗਰ ਘਰ ਦੇ 4 ਮੈਂਬਰਾਂ ਦਾ ਚਾਰੇ ਹੀ ਆਪਣੇ ਆਪਣੇ ਫੋਨ ਤੇ ਆ ਜੀ ਇਕੱਠੇ ਬੈੰਦੇ ਹੀ ਨਹੀਂ ਕਦੇ। ਸੋ ਇਕੱਠੇ ਹੋਵੋ ਰਿਲੇਸ਼ਨ ਬਣਾਓ। ਰੋਜ਼ਾਨਾ ਸਪੋਕਸਮੈਨ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤਿਉਹਾਰਾਂ ਦਾ ਜਿਹੜਾ ਸੀਜ਼ਨ ਹੈ ਉਹ ਸ਼ੁਰੂ ਹੋ ਚੁੱਕਾ ਹੈ ਤੇ ਇਸ ਵਕਤ ਮੈਂ ਖੜੀ ਹਾਂ ਚੰਡੀਗੜ੍ਹ ਦੀ 22 ਸੈਕਟਰ ਦੇ ਵਿੱਚ ਜਿੱਥੇ ਕਿ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਸਭ ਨੂੰ ਪਤਾ ਹੈ ਕਿ ਹੁਣ ਦੀਵਾਲੀ ਦਾ ਤਿਉਹਾਰ ਜਿਹੜਾ ਇਹ ਆਉਣ ਵਾਲਾ ਹੈ dhanteras ਤੇ ਦੀਵਾਲੀ ਦੀ ਸ਼ਾਪਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ ਰੌਣਕਾਂ ਤੁਸੀਂ ਬਾਜ਼ਾਰਾਂ ਦੇ ਵਿੱਚ ਵੇਖ ਸਕਦੇ ਹੋ ਤੇ ਲੋਕਾਂ ਨੇ ਵੀ ਜਿਹੜੀਆਂ ਸ਼ਾਪਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ ਤਾਂ ਅੱਜ ਮੈਂ ਪਹੁੰਚੀ ਹਾਂ ਇੱਕ ਸਪ ਲੋਕਾਂ ਲਈ ਗ੍ਰੀਨ ਦੀਵਾਲੀ ਕਿੱਦਾਂ ਦੀ ਹੋਣੀ ਚਾਹੀਦੀ ਆ ਉਹ ਇਸ ਵਾਰ ਦੀ ਦੀਵਾਲੀ ਜਿਹੜੀ ਆ ਆਪਣੀ ਕਿਵੇਂ ਖਾਸ ਮਨਾਉਣ ਵਾਲੇ ਆ ਤੇ ਰੌਣਕਾਂ ਕਿਵੇਂ ਲੱਗ ਰਹੀਆਂ ਨੇ ਤੇ ਕੀ ਕੀ ਸ਼ਾਪਿੰਗ ਜਿਹੜੀ ਐ ਖਾਸ ਹੋਣ ਵਾਲੀ ਐ ਤੇ ਆਓ ਚੱਲਦੇ ਆਂ ਤੇ ਲੋਕਾਂ ਨੂੰ ਮਿਲਦੇ ਆਂ ਤੇ ਉਹਨਾਂ ਤੋਂ ਜਾਣਦੇ ਆਂ ਕਿ ਇਸ ਵਾਰ ਦੀ ਦੀਵਾਲੀ ਉਹਨਾਂ ਲਈ ਕਿਵੇਂ ਖਾਸ ਹੋਏਗੀ आप बताइए आपने यहाँ पर दिए बहुत खूबसूरत दिए हैं आपके है ना तो इसके बारे में बताएं कि पहले जमाने में लोग जो है दिए अपने घर पे मिट्टी के दिए जलाते थे बट अब क्या है कि इलेक्ट्रिक लाइट्स हो गई इलेक्ट्रिक दिए हो गए है ना तो आपसे पूछना चाहती हूँ की मार्केटिंग इस बार किस, कैसी चल रही है इस बार मार्केटिंग बहुत कम चल रही है मैम क्योंकि ये जो दीवे है जो इलेक्ट्रिक जो सामान आ चुका है जै जैसे लड़ी वगैरह पहले तो जो दीवे वगैरह लगते थे मैम गर्भी बहुत अच्छा लगता था उससे मतलब एक एक दीवा लाइटें सारी ऑफ करके दीवे जलते थे तो गर्भी बहुत अच्छा लगता था अब तो मतलब पूरी लड़िया वगैरह लग रही है तो मतलब रौनक का जो मतलब खत खत्म होती जा रही है और जो दीवे वगैरह है जो ये अपना जो काम है जिससे मतलब हर घर में खुशियाँ मिलती थी जैसे कि अब जो कुमार होते हैं जो ये दीवे वगैरह बनाते हैं मैम उनसे ना मतलब उनका गर्द भी चलता था अब जैसे भी चाइनीज माल जो भी आ रहा है तो उसके कारण जो जो मेहनत कर रहे थे जो लोग उनका काम बहुत ख़त्म होता जा रहा है मैं तो यही कहूँगा कि जो भी मतलब ये गरीब परिवार है उन ये जो दीवे वगैरह लगा रहे हैं तो उनकी हेल्प करें और जो दीवे वगैरह लगा रखे हैं, जो भी उन्होंने सामान लगा रखा है उनकी उनका जो सामान खरीदे और उनकी हेल्प करें मैम अगर पहले जैसे हम मिट्टी के दिए जलाते थे तो उसमें सरसों का तेल डाला जाता था है ना मिट्टी के दिए जलाए जाते थे तो वो क्या है कि हमारा हिस्ट्री जो है उससे भी काफ़ी महत्व है उसका है ना दिद्धी दिद्धी तो अब लगता है कि वो जो हम जो हमारी ये परंपरा है उसको भी ख़त्म कर रही हैं ये चीज़ें परम्परा भी बहुत ज़्यादा खत्म होती जा रही है मैम और जो लोग सोचते हैं कि हम दीवे जला रहे हैं ये कुछ नहीं है ये बस एक एक दो लेके जाते हैं पहले तो मैं सौ सौ दो सौ दो सौ लेके जाते थे अब तो बस ये बोलते हैं भैया एक ही पैक कर दो एक ही में काम चल जाएगा पहले तो बहुत सारे लेके जाते थे मैम पिछले साल भी मैं बताऊं आपको पिछली साल भी बहुत ज़्यादा दीवे बिके थे लेकिन इस बार तो फिफ्टी भी नहीं है मैम इस पर तो इस इस बार तो बिल्कुल दस ही काम चल रहा है ਬਹੁਤ ਬਹੁਤ ਸ਼ੁਕਰੀਆ ਆਪਕਾ ਸੋ ਜੀ ਸ਼ੁਕਰੀਆ ਤੋ ਜਿਵੇਂ ਕਿ ਭਾਜੀ ਨੇ ਦੱਸਿਆ ਕਿ ਹਨਾ ਵੀ ਪਹਿਲਾ ਪਿਛਲੀ ਵਾਰੀ ਬਹੁਤ ਜ਼ਿਆਦਾ ਵਿਕਰੀ ਸੀ ਬਟ ਇਸ ਵਾਰੀ 50% ਵੀ ਨਹੀਂ ਰਹਿ ਗਈ ਹੈ ਤਾਂ ਮੈਨੂੰ ਲੱਗਦਾ ਸੀ ਪਟਾਕਿਆਂ ਤੇ ਜਾਂ ਲੜੀਆਂ ਤੇ ਬਹੁਤ ਜ਼ਿਆਦਾ ਪੈਸੇ ਜਿਹੜੇ ਆ ਇਨਵੈਸਟ ਕਰ ਦਿੰਦੇ ਆ ਬਟ ਇਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਜਿਹੜਾ ਇਹ ਰੋਜ਼ਗਾਰ ਚੱਲਦਾ ਆ ਭਾਵੇਂ ਉਹ কুমਿਆਰ ਆ ਉਹਨਾਂ ਦੀ ਮਿਹਨਤ ਵੀ ਹੁੰਦੀ ਆ ਉਹਨਾਂ ਨੂੰ ਵੀ ਆਕਾਸ਼ ਹੁੰਦੀ ਆ ਕਿ ਦੀਵੇ ਖਰੀਦੇ ਖਰੀਦੇ ਜਾਣਗੇ ਉਹਨਾਂ ਦਾ ਇਸੇ ਉੱਤੇ ਜਿਹੜਾ ਇਹ ਸੀਜ਼ਨ ਚੱਲਦਾ ਹੈ ਅ ਦੇਖ ਸਕਦੇ ਹੋ ਰੌਣਕਾਂ ਵੀ ਲੱਗੀਆਂ ਹੋਈਆਂ ਨੇ ਲੋਕੀ ਜਿਹੜੇ ਆ ਸ਼ਾਪਿੰਗ ਵੀ ਕਰ ਰਹੇ ਆ ਬਟ ਇਹ ਇੱਕ ਚੀਜ਼ ਕੀ ਕਿਤੇ ਨਾ ਕਿਤੇ ਅਸੀਂ ਆਪਣਾ ਜਿਹੜਾ ਇੱਕ ਪੁਰਾਤਨ ਜਿਹੜਾ ਵਿਰਸਾ ਹੈ ਉਹ ਕਿਤੇ ਨਾ ਕਿਤੇ ਅਸੀਂ ਖੋਂਦੇ ਜਾ ਰਹੇ ਆ ਕਿਉਂਕਿ ਅਸੀਂ ਲਾਈਟਾਂ ਦੀ ਚਕਾ ਚੌਂ ਦੇ ਵਿੱਚ ਆ ਸੋ ਆਜੋ ਅੱਗੇ ਚੱਲਦੇ ਆ ਤੇ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ सो so, सर uh, दिवाली का त्यौहार आ रहा है तो ग्रीन दिवाली के कोई तरीके बताना चाहेंगे लोगों को कि ग्रीन दिवाली कैसे मनानी चाहिए वैसे मैं हिमाचल से हूँ हमने तो करीब दो तीन सालों से जब से प्रदूषण का जो ज़्यादा प्रभाव हो रहा है तब हम तो ये दूसरे पटाखे वाला दिवाली मनाते ही नहीं हैं ग्रीन दिवाली तो वैसे ग्रीन दिवाली मनाना चाहिए हमें थोड़ा बहुत अपना जो पुराने रीति रिवाज़ों के अनुसार आ, आ, फूल फूलों से मिठाइयों से और एक दूसरे प्रति आदान प्रदान से मनाना चाहिए इस पटाखे जलाने से या ये प्रदूषण मुझे नहीं लगता कि इससे कोई एक मेला जो है हमारा जो है बहुत बहुत ज़्यादा जो है एक मना रहे हैं परंतु फिर भी शहरों में अभी है इसमें हमारे हिमाचल में है तो है इतना पर हम गाँव में ऐसा नम नहीं, नहीं मनाते हैं। हमारा पुरानी संस्कृति के अनुसार ही मनाते हैं हम लोग आपस में मिल के आदान प्रदान करके मिठाइयों का एक दूसरे से अच्छे अच्छे पकवान बनाते हैं इस ढंग से हम मनाए इस मैं चाहता हूँ कि पूरे हिंदुस्तान में यदि ऐसा ही दिवाली मनाया जाए एक आदान प्रदान एक दूसरे भाईचारे से और मिलन अनुसार मनाया जाए तो ये अच्छा है पटाखे का प्रदूषण करके दिल्ली जैसे इलाके में तो दिवाली के बाद जाना मुश्किल से ही हो जाता है वहाँ तो हम जा ही नहीं सकते इतनी प्रदूषण बढ़ जाती है चंडीगढ़ में भी मैंने कई बार दिवाली देखे यहाँ भी उतना दिल्ली के बराबर नहीं है बस ठीक है यहाँ थोड़ा अच्छा चलता है थैंक यू सो मच सर एंड हैप्पी दिवाली ਆਪਕੋ ਵੀ ਥੈਂਕ ਯੂ ਸਸ਼ਿਕਾ ਆਂਟੀ ਜੀ ਸਸ਼ਿਕਾ ਜੀ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਤਾਂ ਇਸ ਵਾਰੀ ਦੀਵਾਲੀ ਤੇ ਕੀ ਸਪੈਸ਼ਲ ਕਰ ਰਹੇ ਹੋ ਗ੍ਰੀਨ ਦੀਵਾਲੀ ਤੁਹਾਨੂੰ ਲੱਗਦਾ ਮਨਾਣੀ ਚਾਹੀਦੀ ਹੈ ਜਿੱਦਾਂ ਪਹਿਲਾਂ ਦੀਵਾਲੀ ਮਨਾਉਂਦੇ ਹੁੰਦੇ ਸੀ ਦੀਵੇ ਵਾਲ ਕੇ ਬਿਲਕੁਲ ਜੀ ਪਹਿਲਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਬਿਲਕੁਲ ਅਸੀਂ ਜਿੱਦਾਂ ਟ੍ਰੈਡੀਸ਼ਨਲੀ ਪਿੰਡਾਂ ਦੇ ਵਿੱਚ ਪਹਿਲਾਂ ਦੀਵੇ ਜਲਾ ਕੇ ਦੀਵਾਲੀ ਮਨਾਉਂਦੇ ਸੀ ਅਸੀਂ ਬਿਲਕੁਲ ਉਸੇ ਤਰ੍ਹਾਂ ਹੀ ਮਨਾਣੇ ਆ 100 101 ਦੀਵਾ ਲਗਾ ਕੇ ਬੱਚਿਆਂ ਦੀਆਂ ਛਟੜੀਆਂ ਲਾ ਕੇ ਔਰ ਪਟਾਕੇ ਪਹਿਲਾਂ ਬੱਚੇ ਚਲਾ ਲੈਂਦੇ ਸੀ ਬਟ ਹੁਣ ਬੱਚੇ ਬੜੇ ਉਸ ਤੋਂ ਅਵੇਅਰ ਹੋ ਚੁੱਕੇ ਆ ਕਿ ਪਟਾਕੇ ਫੂਕਣਾ ਮਤਲਬ ਪੈਸਿਆਂ ਨੂੰ ਅੱਗ ਲਾਉਣਾ ਹੈ ਜੀ ਧੰਨਵਾਦ ਜੀ ਤੇ ਤੁਸੀਂ ਕੁਝ ਕਹਿਣਾ ਚਾਹੋਗੇ ਨਹੀਂ ਬਸ ਥੈਂਕ ਯੂ ਥੈਂਕ ਯੂ ਜੀ ਹੈਪੀ ਦੀਵਾਲੀ ਥੈਂਕ ਯੂ ਥੈਂਕ ਯੂ ਮਮ ਹਮ ਦੀਵਾਲੀ ਇਸ ਵਾਰ ਐਸ ਆਲਵੇਸ ਫੈਮਿਲੀ ਕੇ ਥਰਡ ਸੈਲੀਬ੍ਰੇਟ ਕਰ ਰਹੇ ਆ ਵਿਦ ਲਾਟਸ ਆਫ ਲਵ ਐਂਡ ਬਲੇਸਿੰਗਸ ਆਫ ਗੋਡ ਥੈਂਕ ਯੂ ਥੈਂਕ ਯੂ ਸੋ ਮਚ ਐਂਡ ਹੈਪੀ ਦੀਵਾਲੀ ਸੇਮ ਟੂ ਯੂ ਥੈਂਕ ਯੂ ਮਮ ਗ੍ਰੀਨ ਦੀਵਾਲੀ ਤੁਹਾਨੂੰ ਲੱਗਦਾ ਕਿ ਮਨਾਣੀ ਚਾਹੀਦੀ ਅਗਰ ਹਾਂ हां ग्रीन दिवाली होनी चाहिए क्योंकि मैं सब तो सबसे पहले ये कहवांगी क्योंकि मेनू खुद अस्थमा है ਤੇ ਜੇ ਕੁਛ ਵੀ ਇੰਜ ਦਾ ਹੁੰਦਾ ਵਾ ਤੇ ਫਿਰ ਸਭ ਤੋਂ ਜ਼ਿਆਦਾ ਪ੍ਰੋਬਲਮ ਮੈਨੂੰ ਹੀ ਆਉਂਦੀ ਆ ਹਨਾ ਮਤਲਬ ਰਾਤ ਨੂੰ ਸੌਣ ਤੋਂ ਪਹਿਲੇ ਉੱਠਣ ਵੇਲੇ ਹਮੇਸ਼ਾ ਦਰਵਾਜ਼ਾ ਬੰਦ ਅੰਦਰ ਰਹਿਣਾ ਤੇ ਫਿਰ ਥੋੜਾ ਮੇਰੇ ਲਈ ਤੇ ਹੁੰਦਾ ਉਸ ਤੋਂ ਬਾਅਦ ਮੇਰਾ ਇੱਕ ਛੋਟਾ ਜਿਹਾ ਪੈਟ ਡੌਗ ਹੈਗਾ ਵਾ ਉਹ ਵਿਚਾਰਾ ਖੁਦ ਇੰਨਾ ਡਰਦਾ ਰਹਿੰਦਾ ਵਾ ਕਦੀ ਅਲਮਾਰੀਆਂ ਚ ਕਦੀ ਉੱਧਰ ਉੱਧਰ ਫਿਰ ਉਰੇ ਲਈ ਵੀ ਬਹੁਤ ਪਰੇਸ਼ਾਨੀ ਹੁੰਦੀ ਹੈ ਤੇ ਐਸ ਲਈ ਫਿਰ ਮੈਂ ਤੇ ਇਹੀ ਕਵਾਂਗੀ ਕਿੰਨੀ ਗ੍ਰੀਨ ਦਿਵਾਲੀ ਅੱਛੀ ਹੈ ਚਾਹ ਦੰਤੇ ਰਸਤੇ ਜੇ ਮੈਂ ਗੱਲ ਕਰਾਂ ਤਾਂ ਹਮੇਸ਼ਾ 골ਡ ਜੈਂਡ ਸਿਲਵਰ ਖਰੀਦਿਆ ਜਾਂਦਾ ਇਸ ਵਾਰੀ ਉਹਦੇ ਰੇਟ ਬਹੁਤ ਹਾਈ ਐ ਤਾਂ ਮਤਲਬ ਇੱਕ ਪੁਰਾਣੀ ਸਾਡੀ ਰੀਤੀ ਹੁੰਦੀ ਸੀਗੀ ਕਿ ਜਿਹੜਾ ਕੋਈ 골ਡ ਨਹੀਂ ਖਰੀਦ ਸਕਦਾ ਜਾਂ ਸਿਲਵਰ ਨਹੀਂ ਖਰੀਦ ਸਕਦਾ ਉਹ ਝਾੜੂ ਜਾਂ ਨਮਕ ਜ਼ਰੂਰ ਖਰੀਦੇ ਤਾਂ ਤੁਹਾਨੂੰ ਲੱਗਦਾ ਕਿ ਸਾਨੂੰ ਉਹ ਪਰੰਪਰਾ ਜਿਹੜੀ ਆ ਵਾਪਸ ਅਜ਼ਮਾਣੀ ਚਾਹੀਦੀ ਆ ਉਹ ਪਰੰਪਰਾਵਾਂ ਸਾਨੂੰ ਵਾਪਸ ਲੈ ਕੇ ਆਣੀਆਂ ਚਾਹੀਦੀਆਂ ਪਤਾ ਨਹੀਂ ਮੈਨੂੰ ਅਸੀਂ ਸਿਲਵਰ ਸੁਨਿਆ ਸੀ 골ਡ ਸੁਨਿਆ ਸੀ ਜੇ ਤੁਸੀਂ ਉਹ ਨਹੀਂ ਲੈ ਸਕਦੇ ਅਫੋਰਡ ਨਹੀਂ ਕਰ ਸਕਦੇ ਤੇ ਅਸੀਂ ਚਾੜੂ ਦਾ ਤੇ ਮੈਂ ਕਦੀ ਸੁਨਿਆ ਨਹੀਂ ਬਟ ਅਸੀਂ ਕੋਈ ਬਰਤਨ ਲੈ ਆਣੇ ਆ ਆਪਣੀ ਕਿਚਨ ਲਈ ਠੀਕ ਹੈ ਕੁਝ ਨਵੀਂ ਚੀਜ਼ ਅਸੀਂ ਬਸ ਇਹੀ ਹੁੰਦਾ ਮੈਂ ਆਪਣੇ ਘਰ 'ਚ ਕੁਝ ਨਵਾਂ ਲੈ ਕੇ ਆਉ ਆਪਣੀ ਪੂਜਾ 'ਚ ਯੂਜ਼ ਹੋਵੇ ਅਸੀਂ ਉਹੀ ਬਰਤਨ ਆਪਣੇ ਮੰਦਿਰ 'ਚ ਰੱਖ ਕੇ ਉਹੀ ਪੂਜਾ ਲਈ ਯੂਜ਼ ਕਰ ਲੈਣੇ ਆ ਤੇ ਠੀਕ ਹੈ ਅਸੀਂ ਆਪਣੇ ਘਰ ਲਈ ਲਿਆ ਰਹੇ ਆ ਕੁਝ ਵੀ ਨਵਾਂ ਕੁਝ ਵੀ ਬੈਟਰ ਹੈ ਨਹੀਂ ਉਹ ਅਫੋਰਡ ਕਰ ਸਕਦੇ ਤੁਸੀਂ ਇਹ ਬਣਾ ਲੈ ਉਹ ਜੀ ਧੰਨਵਾਦ ਜੀ ਐਂਡ ਹੈਪੀ ਦੀਵਾਲੀ ਥੈਂਕ ਯੂ ਹੈਪੀ ਦੀਵਾਲੀ ਥੈਂਕ ਯੂ हां जी सत श्री अकाल सर ਅਸੀਂ ਸਾਰਿਆਂ ਨੂੰ ਪੁੱਛ ਰਹੇ ਹਾਂ ਕਿ ਗ੍ਰੀਨ ਦੀਵਾਲੀ ਕਿਵੇਂ ਮਨਾਣੀ ਚਾਹੀਦੀ ਹੈ ਤਾਂ ਤੁਹਾਡੇ ਤੋਂ ਜਾਨਣਾ ਚਾਹਵਾਂਗੇ ਕਿ ਗ੍ਰੀਨ ਦੀਵਾਲੀ ਕਿਵੇਂ ਮਨਾਣੀ ਚਾਹੀਦੀ ਹੈ ਤੇ ਕਿਉਂ ਮਨਾਣੀ ਚਾਹੀਦੀ ਹੈ ਅੱਛਾ ਜੀ ਤੁਹਾਡਾ ਕੁਸ਼ਣ ਹੈ ਗ੍ਰੀਨ ਦੀਵਾਲੀ ਠੀਕ ਹੈ ਜੀ ਦੇਖੋ ਦੀਵਾਲੀ ਆਪਣਾ ਤਿਉਹਾਰ ਹੈ ਪਟਾਕਿਆਂ ਦਾ ਆਪਾਂ ਸ਼ੁਰੂ ਤੋਂ ਵਜਾਂਦੇ ਆ ਰਹੇ ਹਾਂ ਬਟ ਇਹ ਚੀਜ਼ ਆਪਾਂ ਨੂੰ ਥੋੜਾ ਸੋਚਣਾ ਚਾਹੀਦੀ ਹੈ ਕਿ ਇਹਦੇ ਨਾਲ ਪੋਲੂਸ਼ਨ ਬਹੁਤ ਹੁੰਦਾ ਹੈ ਤੇ ਗ੍ਰੀਨ ਦੀਵਾਲੀ ਵਾਸਤੇ ਆਪਾਂ ਨੂੰ ਪੇੜ-ਬੋਧੇ ਲਾਉਣੇ ਚਾਹੀਦੇ ਆ ਉਹਦੇ ਅਕੋਰਡਿੰਗਲੀ ਕੀ ਮੌਸਮ ਦਾ ਐਟਮੋਸਫੇਅਰ ਜਿਹੜਾ ਵਧੀਆ ਹੋਏਗਾ ਵਤਨ ਵਧੀਆ ਹੋਏਗਾ ਆਪਣੀ 에ਅ ਵਧੀਆ ਹੋਏਗੀ ਬਟ ਇਹ ਚੀਜ਼ ਆਪਾਂ ਕਾਫੀ ਸਾਲਾਂ ਤੋਂ ਕੋਸ਼ਿਸ਼ ਕਰਦੇ ਆ ਰਹੇ ਆ ਲੇਕਿਨ ਇਹ ਚੀਜ਼ ਹੋ ਨਹੀਂ ਰਹੀ ਬਟ ਕੋਸ਼ਿਸ਼ ਕਰਾਂਗੇ ਆਨ ਵਾਲੇ ਟਾਈਮ ਦੇ ਵਿੱਚ ਕਿਉਂਕਿ ਜਿਸ ਹਿਸਾਬ ਨਾਲ ਪੋਲਿਊਸ਼ਨ ਵਧ ਰਿਹਾ ਹੈ ਠੀਕ ਹੈ ਟ੍ਰੈਫਿਕ ਵੀ ਆਪਣਾ ਵਧ ਰਿਹਾ ਹੈ ਆਨ ਆਲੀ ਆਪਣੀ ਜਨਰੇਸ਼ਨ ਨੂੰ ਕਰਾਂਗੇ ਜੀ ਕਿਸੇ ਨਾ ਕਿਸੇ ਤਰੀਕੇ ਨਾਲ ਸੇਵ ਕਰਾਂਗੇ ਜੀ ਆਪਾਂ ਨੂੰ ਅਚਾ ਜੇ ਅਸੀਂ ਪੁਰਾਣੇ ਟਾਈਮ ਦੀ ਗੱਲ ਕਰੀਏ ਤਾਂ ਪੁਰਾਣੇ ਸਮਿਆਂ ਦੇ ਵਿੱਚ ਨਾ ਅਸੀਂ ਆਂਡ ਗਵਾਂਡ ਦੇ ਵਿੱਚ ਮਠਾਈਆਂ ਬਣਦੇ ਹੁੰਦੇ ਸੀ ਹੁਣ ਉਹ ਵੀ ਕਿਤੇ ਨਾ ਕਿਤੇ ਟ੍ਰੈਂਡ ਜਿਹੜਾ ਇਹ ਖਤਮ ਹੋ ਰਿਹਾ ਕਿ ਹੁਣ ਦੀਵਾਲੀ ਵੀ ਅਸੀਂ ਆਪਣੇ ਘਰ ਦੇ ਵਿੱਚ ਹੀ ਮਨਾਉਂਦੇ ਆ ਹਨਾ ਜਾਂ ਫਿਰ ਪਾਰਟੀਆਂ ਦਾ ਜਿਹੜਾ ਇਹ ਟ੍ਰੈਂਡ ਚੱਲ ਰਿਹਾ ਤਾਂ ਤੁਹਾਡੇ ਤੋਂ ਜਾਨਣਾ ਚਾਹਾਂਗੀ ਕਿ ਪੁਰਾਣੀ ਦੀਵਾਲੀ ਜੋ ਤੁਸੀਂ ਆਪਣੇ ਬਚਪਨ ਚ ਮਨਾਉਂਦੇ ਸੀ ਉਹ ਜ਼ਿਆਦਾ ਵਧੀਆ ਸੀ ਜਾਂ ਹੁਣ ਦੀਆਂ ਦੀਵਾਲੀਆਂ ਨੇ ਬਚਪਨ ਵਾਲੀ ਜਿਆਦਾ ਵਧੀਆ ਸੀ ਹੁਣ ਕੀ ਹੈ ਕਿ ਦੇਖੋ ਸਾਰੇ ਨਾ ਅਵੇਅਰ ਕਿਉਂ ਨੇ ਮਠਾਈਆਂ ਤੋਂ ਦੂਰ ਭੱਜ ਰਿਹਾ ਕਿ ਡਾਈਟ ਕੌਂਸ਼ੀਅਸ ਹੋ ਰਿਹਾ ਸਾਰੇ ਠੀਕ ਹੈ ਜੀ ਜੇ ਮੈਂ ਮਿੱਠਾ ਖਾਊਂਗਾ ਤਾਂ ਮੇਰੇ ਫੈਟ ਚੜੂਗੀ ਜਾਂ ਕੁਛ ਇਦਾਂ ਦਾ ਬਟ ਇਹ ਹੈ ਕਿ ਜਿਵੇਂ ਡਰਾਈ ਫਰੂਟ ਵਗੈਰਾ ਦਾ ਸੀਜ਼ਨ ਆ ਚੁੱਕਿਆ ਹੈ ਜੇ ਇਹਨਾਂ ਨੂੰ ਆਪਾਂ ਇਸਤੇਮਾਲ ਕਰਦੇ ਆਂ ਤਾਂ ਵੈਲ ਗੁੱਡ ਹੈ ਹੈਲਥ ਕੋਸ਼ਿਸ਼ ਹੋਣਾ ਚਾਹੀਦਾ ਹੈ ਤੇ ਹਾਂ ਜਦੋਂ ਅਸੀਂ ਬਚਪਨ ਸੀਗੇ ਕਾਫੀ ਮੌਜਾ ਕਰਦੇ ਹੁੰਦੇ ਸੀਗੇ ਅੱਜਕੱਲ੍ਹ ਥੋੜੀਆਂ ਰਿਸਟ੍ਰਿਕਸ਼ਨਸ ਵੱਧ ਚੁੱਕੀਆਂ ਨੇ ਉਹਦਾ ਫਰਕ ਤਾਂ ਪੈ ਰਿਹਾ ਹੈ ਜੀ ਇਸ ਚੀਜ਼ ਦੇ ਵਿੱਚ ਥੈਂਕ ਯੂ ਸੋ ਮੱਚ ਐਂਡ ਹੈਪੀ ਦੀਵਾਲੀ ਸੇਮ ਟੂ ਯੂ ਹੈਪੀ ਦੀਵਾਲੀ ਜੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਹੈਪੀ ਦੀਵਾਲੀ ਥੈਂਕ ਯੂ ਸੋ ਮੱਚ ਓਕੇ ਸਸ਼ੀਕਾਲ ਜੀ ਸਸ਼ੀਕਾਲ ਜੀ ਅ ਤੁਹਾਨੂੰ ਮੈਂ ਪੁੱਛਣਾ ਚਾਹਦੀ ਆ ਅੰਕਲ ਜੀ ਕਿ ਤੁਹਾਨੂੰ ਆਪਣੇ ਬਚਪਨ ਦੀ ਦੀਵਾਲੀ ਪਸੰਦ ਆ ਜਿਹੜੀ ਉਹ ਸਮਿਆਂ ਦੇ ਵਿੱਚ ਮਨਾਈ ਜਾਂਦੀ ਸੀ ਜਾਂ ਫਿਰ ਅੱਜ ਵਾਲੀ ਦੀਵਾਲੀ ਬੇਟੇ ਮੈਂ 100% ਉਹਨੂੰ ਹੀ ਪਸੰਦ ਕਰਦਾ ਬਚਪਨ ਤੋਂ ਜੋ ਉਹ ਸੀ ਕੁਛ ਦੇਖਿਆ ਸੋਬਰ ਹਰ ਚੀਜ਼ ਉਹਦੇ ਵਿੱਚ ਸੀ ਕੋਈ ਸ਼ੋਰ ਸ਼ਰਾਬਾ ਨਹੀਂ ਸੀ ਉਹ ਜ਼ਿਆਦਾ ਪਸੰਦ ਆ ਮੈਨੂੰ ਇੱਕ ਚੀਜ਼ ਮੈਂ ਪੁੱਛਣਾ ਚਾਹਾਂਗੀ ਤੁਹਾਨੂੰ ਹੋਰ ਆਪਣੇ ਪੰਜਾਬ ਦੀ ਕਿਹੜੇ ਸ਼ਹਿਰ ਦੀ ਦੀਵਾਲੀ ਜਿਹੜੀ ਸਭ ਤੋਂ ਵੱਧ ਫੇਮਸ ਆ ਹਾਂ ਸ਼੍ਰੀ ਅੰਮ੍ਰਿਤਸਰ ਦੀ ਜੀ ਤੇ ਮੈਨੂੰ ਲੱਗਦਾ ਕਿ ਅੱਜ ਕੱਲ ਲੋਕ ਜਿਹੜੇ ਆ ਘਰਾਂ ਦੇ ਵਿੱਚ ਪਟਾਕੇ ਜ਼ਿਆਦਾ ਚਲਾਉਂਦੇ ਆ ਬਟ ਇੱਕ ਬਚਪਨ ਦੇ ਵਿੱਚ ਨਾ ਇੱਕ ਚੀਜ਼ ਹੁੰਦੀ ਸੀ ਕਿ ਅਸੀਂ ਆਂਟ ਗਵਾਂਣ ਦੇ ਵਿੱਚ ਮਠਾਈਆਂ ਦਿੰਦੇ ਸੀਗੇ ਹਨਾ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਸੀਗੇ ਤੇ ਉਹ ਰਿਵਾਜ ਜਿਹੜਾ ਇਹ ਖਤਮ ਹੋ ਰਿਹਾ ਤੁਹਾਨੂੰ ਲੱਗਦਾ ਕਿ ਉਹ ਰਿਵਾਜ ਜਿਹੜਾ ਇਹ ਫਿਰ ਤੋਂ ਆਣਾ ਚਾਹੀਦਾ ਵੀ ਭਾਈਚਾਰਾ ਵਧਾ ਬਿਲਕੁਲ 100% ਉਹ ਰਵਾਜ਼ ਦੁਬਾਰਾ ਨਾਲ ਚਾਹੀਦਾ ਹੈ ਉਹਦੇ ਨਾਲ ਭਾਈਚਾਰਾ ਵੱਦ ਦਾ ਪਿਆਰ ਵੱਦ ਦਾ ਜੀ ਮੈਂ ਉਹਦੇ ਨਾਲ ਉਹਦੇ ਉਸ ਉਸ ਚੀਜ਼ ਦੇ ਵਿੱਚ ਉਹਦੇ ਹੱਕ ਦੇ ਵਿੱਚ ਹਾਂ ਜੀ ਧੰਨਵਾਦੀ ਐਂਡ ਤੁਹਾਨੂੰ ਵੀ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ ਥੈਂਕ ਯੂ ਥੈਂਕ ਯੂ ਨਹੀਂ ਹੋਣੀ ਚਾਹੀਦੀ ਜੋ এনवायरमेंट ਅੱਜ ਕੱਲ ਚੱਲਦਾ ਪਿਆ ਤਾਂ ਕੋਸ਼ਿਸ਼ ਰੱਖੋ ਵੀ ਥੋੜਾ ਘੱਟ ਪੋਲੂਸ਼ਨ ਹੋਵੇ ਤੇ ਜਿੰਨਾ ਹੋ ਸਕੇ ਗ੍ਰੀਨ ਦਿਵਾਲੀ ਮਨਾ ਲਓ ਜਿਆਦਾ ਬੈਟਰ ਹੈ ਆਨਲੇ ਭਵਿੱਖ ਲਈ ਥੋੜਾ ਜਾ ਕੇ ਜ਼ਰੂਰੀ ਹੈ ਜੀ ਥੈਟਸ ਇਟ ਮੈਮ ਤੁਹਾਡੇ ਤੋਂ ਵੀ ਜਾਨਣਾ ਚਾਹਾਂਗੀ ਬਿਲਕੁਲ ਮੈਮ ਗ੍ਰੀਨ ਦੀਵਾਲੀ ਹੀ ਹੋਣੀ ਚਾਹੀਦੀ ਹੈ ਕਿਉਂਕਿ এনवायरमेंट ਬਹੁਤ ਜ਼ਿਆਦਾ ਪੋਲਿਊਟਡ ਹੈ ਔਰ ਆਉਣ ਵਾਲੀ ਜਨਰੇਸ਼ਨਸ ਲਈ ਵੀ ਇਹ ਬੈਟਰ ਹੋਏਗਾ ਹੁੰਦੇ ਲਈ ਵੀ ਤੇ ਅੱਗੇ ਵਾਲੀ ਜਨਰੇਸ਼ਨਸ ਲਈ ਜੀ ਥੈਂਕ ਯੂ ਸੋ ਮੱਚ ਐਂਡ ਤੁਹਾਡੇ ਪਰਿਵਾਰ ਨੂੰ ਵੀ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਜੀ ਥੈਂਕ ਯੂ ਹਾਂਜੀ ਗ੍ਰੀਨ ਦੀਵਾਲੀ ਮਨਾਣੀ ਚਾਹੀਦੀ ਹੈ ਜੀ ਪੋਲੂਸ਼ਨ ਅੱਗੀ ਤੁਹਾਨੂੰ ਪਤਾ ਹੀ ਹੈ ਘੱਟ ਕਿੱਥੇ ਹੈਗਾ ਆਲਰੇਡੀ ਦਿੱਲੀ ਐਨਾ ਬੁਰਾ ਹਾਲ ਹੈ ਹੁਣ ਤਾਂ ਮੁਹਾਲੀ ਵੀ ਤੁਸੀਂ ਦੇਖ ਹੀ ਰਹੇ ਹੋ ਜਿਹੜੀਆਂ ਖੁੱਲੀਆਂ ਥਾਵਾਂ ਸੀਗੀਆਂ ਸਾਰੀਆਂ ਤਾਂ ਭਰ ਗਈਆਂ ਉੱਥੇ ਫਲ ਸੋ ਆਪਾਂ ਜੇ ਹੁਣ ਦੀਵਾਲੀ ਦੂਜੀ ਤਰੀਕੇ ਮਨਾਵਾਂਗੇ ਪਟਾਕੇ ਚਲਾਵਾਂਗੇ ਪੋਲੂਸ਼ਨ ਹੋਰ ਵਧੇਗਾ ਲੋਕਾਂ ਨੂੰ ਅੱਜ ਕੱਲ੍ਹ ਲੰਗੀਆਂ ਬਿਮਾਰੀਆਂ ਹੋ ਰਹੀਆਂ ਨੇ ਐਨਾ ਵਾਇਰਲ ਹੋ ਰਿਹਾ ਹੈ ਮੌਸਮ ਚੇਂਜ ਹੁੰਦਾ ਨਾਲ ਦੇ ਨਾਲ ਵਾਇਰਲ ਹੋ ਜਾਂਦਾ ਸੋ ਮੇਰੇ ਹਿਸਾਬ ਨਾਲ ਤਾਂ ਗ੍ਰੀਨ ਦੀਵਾਲੀ ਮਨਾਣੀ ਚਾਹੀਦੀ ਜੀ ਅੱਛਾ ਤੁਹਾਡੇ ਤੋਂ ਵੀ ਮੈਂ ਪੁੱਛਣਾ ਚਾਹਾਂਗੀ ਨਹੀਂ ਸਾਰਿਆਂ ਤੋਂ ਪੁੱਛਾਂਗੀ ਅੱਛਾ ਆਜੋ ਆਜੋ ਤੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਨੀ ਆ ਕਿ ਪੁਰਾਣੀ ਜਿਹੜੀ ਤੁਸੀਂ ਬਚਪਨ ਚ ਦੀਵਾਲੀ ਮਨਾਉਂਦੇ ਸੀ ਉਹ ਜ਼ਿਆਦਾ ਵਧੀਆ ਲੱਗਦੀ ਸੀ ਜਾਂ ਜਿਹੜੀ ਅੱਜ ਕੱਲ੍ਹ ਜਿਹੜੀ ਦੀਵਾਲੀ ਮਨਾਈ ਜਾਂਦੀ ਉਹ ਐਕਚੁਅਲ ਨਾ ਡੇ ਬਾਏ ਡੇ ਨਾ ਚੀਜ਼ਾਂ ਵਧ ਰਹੀਆਂ ਨੇ ਠੀਕ ਹੈ ਪਹਿਲੇ ਇੰਨਾ ਜਿਆਦਾ ਸ਼ੋਰ ਸ਼ਰਾਬਾ ਜਾਂ ਇੰਨੀ ਆਪਸ਼ਨਸ ਨਹੀਂ ਹੁੰਦੀਆਂ ਸੀ ਹਨਾ ਇਹ ਬੰਦੇ ਜਿਹੜੇ ਦੀਵਾਲੀ ਮਨਾਉਂਦੇ ਸੀਗੇ ਉਹਨਾਂ ਦਾ ਇੱਕ ਅਲੱਗ ਜਿਹਾ ਉਹ ਸੀਗਾ ਹੁਣ ਡੇ ਬਾਏ ਡੇ ਨਾ ਜਿਦਾਂ ਚਾਈਨਾ ਦੇ ਪਟਾਕੇ ਆ ਗਏ ਬਹੁਤ ਜ਼ਿਆਦਾ ਪੋਲੂਸ਼ਨ ਹੈ ਤਾਂ ਕਿ ਚਲਾਓ ਕੋਈ ਦਿੱਕਤ ਨਹੀਂ ਹੈ ਤਿਉਹਾਰ ਹੈ ਮਨਾਣਾ ਚਾਹੀਦਾ ਹੈ ਨਾ ਬਟ ਅਵੋਇਡ ਕਰੋ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਪੋਲੂਸ਼ਨ ਹੈ ਠੀਕ ਹੈ ਕੁਝ ਜਿਹੜੇ ਉੱਪਰ ਨੂੰ ਜਾ ਕੇ ਹੁੰਦੇ ਨੇ ਉਹ ਥੋੜਾ ਜਿਆਦਾ ਜ਼ਿਆਦਾ ਯੂਜ਼ ਕਰ ਲਓ ਅਨਾਰ ਹੋ ਗਿਆ ਚੱਕਰੀ ਹੋ ਗਈ ਫੁੱਲ ਚੇੜੀ ਹੋ ਗਈ ਤੁਸੀਂ ਦੇਖਿਆ ਹੋਣਾ ਉਹਦਾ ਪੋਲੂਸ਼ਨ ਬਹੁਤ ਜ਼ਿਆਦਾ ਉਹ ਚੀਜ਼ਾਂ ਨੂੰ ਅਵੋਇਡ ਕਰੋ ਬਾਕੀ ਤਿਉਹਾਰ ਹੈ ਮਨਾਣਾ ਚਾਹੀਦਾ ਜੀ ਸਾਰਿਆਂ ਨੂੰ ਹਾਂਜੀ ਸਰਦਾਰ ਜੀ ਤੁਹਾਡੇ ਤੋਂ ਵੀ ਪੁੱਛਣਾ ਚਾਹਾਂਗੀ ਤੁਹਾਨੂੰ ਕਿਹੜੀ ਦੀਵਾਲੀ ਪਸੰਦ ਹੈ ਦੇਖੋ ਜੀ દિਵਾਲੀ ਦਾ ਪਹਿਲਾਂ ਨਹੀਂ ਹੀ ਬਹੁਤ ਵਧੀਆ ਸੀਗੀ ਬਟ ਅੱਜ ਕੱਲ ਜਿੱਦਾਂ ਰਿਲੇਸ਼ਨਸ ਬੜੇ ਸੈਂਸਿਟਿਵ ਹੋ ਗਏ ਜੀ ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨ ਜਾਵਾਂਗਾ ਜੀ ਆਪਣੇ ਰਿਲੇਸ਼ਨਸ ਨੂੰ ਬਚਾਓ ਤੇ ਬਣਾਓ ਵਧਾਓ ਸੋ ਥੈਟ ਕਿ ਆਪਾਂ ਸਾਰੇ ਜਣੇ ਇਕੱਠੇ ਹੋ ਕੇ દિਵਾਲੀ ਮਨਾਈਏ ਤਾਂ ਉਹ ਜ਼ਿਆਦਾ ਬੈਟਰ ਲੱਗਦੀ ਰਾਦਰ ਥੈਨ ਕਿ ਆਪਣੇ ਆਪਣੇ ਘਰੇ ਮਨਾਈਏ ਕਿਉਂਕਿ ਘਰ ਵੈਸੇ ਵੀ ਅੱਜ ਕੱਲ ਅਗਰ ਘਰ ਦੇ 4 ਮੈਂਬਰਾਂ ਦਾ ਚਾਰੇ ਹੀ ਆਪਣੇ ਆਪਣੇ ਫੋਨ ਤੇ ਆ ਜੀ ਇਕੱਠੇ ਬੈੰਦੇ ਹੀ ਨਹੀਂ ਕਦੇ ਸੋ ਇਕੱਠੇ ਹੋਵੋ ਰਿਲੇਸ਼ਨ ਬਣਾਓ ਆਪਣੇ ਰਿਲੇਸ਼ਨ ਹੋਰ ਵਧੀਆ ਕਰੋ ਤੇ ਦੁਕਾਨਦਾਰਾਂ ਨੂੰ ਪ੍ਰੀਫਰ ਕਰੋ ਜੀ ਤੁਸੀਂ ਵੀ ਉੱਥੋਂ ਸਮਾਨ ਲਓ ਦੁਕਾਨਦਾਰਾਂ ਨੂੰ ਪ੍ਰੀਫਰੈਂਸ ਦਿਓ ਰਾਦਰ ਥੈਨ ਕਿ ਆਪਾਂ ਆਨਲਾਈਨ ਹਾਂਜੀ ਤੇ ਆਨਲਾਈਨ ਤਾਂ ਦੇਖੋ ਉਹ ਕੰਪਨੀਆਂਜ਼ ਆਲਰੇਡੀ ਬਹੁਤ ਵੱਡੀਆਂ ਨੇ ਉਹਦਾ ਦੀ ਸੋਚ ਹੀ ਆਹੀ ਹੈ ਜੀ ਇਹੀ ਅੱਗੇ-ਅੱਗੇ ਇਹਨਾਂ ਦਾ ਕੰਮ ਖਤਮ ਕਰਕੇ ਤੇ ਸਿਰਫ ਆਪਾਂ ਆਨਲਾਈਨ ਨੂੰ ਹੀ ਪ੍ਰਮੋਟ ਕਰੀਏ ਬਟ ਨਹੀਂ ਦੁਕਾਨਦਾਰਾਂ ਦਾ ਸੋਚੋ ਤੁਸੀਂ ਤੇ ਦੁਕਾਨਦਾਰਾਂ ਦੀ ਹੈਲਪ ਕਰੋ ਥੈਂਕ ਯੂ ਅੱਛਾ ਤੁਹਾਨੂੰ ਚਾਰਾਂ ਨੂੰ ਇੱਕ ਸਵਾਲ ਪੁੱਛਣਾ ਚਾਹਨੀ ਆ ਪੰਜਾਬ ਦੇ ਕਿਹੜੇ ਸ਼ਹਿਰ ਦੀ ਦੀਵਾਲੀ ਜਿਹੜੀ ਸਭ ਤੋਂ ਵੱਧ ਫੇਮਸ ਹੈ ਮੇਰੇ ਹਿਸਾਬ ਨਾਲ ਤਾਂ ਜੀ ਦੇਖੋ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਦੀਵਾਲੀ ਸਭ ਤੋਂ ਬਹੁਤ ਵਧੀਆ ਜੀ ਸਭ ਤੋਂ ਵਧੀਆ ਜੀ ਬਹੁਤ ਵਧੀਆ ਦੀਵਾਲੀ ਹੈ ਜੀ ਅੱਛਾ ਕਿੰਨੀ ਵਾਰੀ ਤੁਸੀਂ ਸਾਰੇ ਜਾਣੇ ਗਏ ਹੋ ਅੰਮ੍ਰਿਤਸਰ ਦੀ ਦੀਵਾਲੀ ਦੇਖਣ ਦੀਵਾਲੀ ਮੇਰੇ ਹਿਸਾਬ ਨਾਲ ਤਾਂ ਸਾਡੇ ਚ ਕੋਈ ਵੀ ਨਹੀਂ ਗਿਆ ਹੋਣਾ ਬਟ ਬਹੁਤ ਵਧੀਆ ਦੀਵਾਲੀ ਹੈ ਜੀ ਦੇਖੋ ਸਾਡਾ ਆਪਣਾ ਸਿੱਖ ਕਲਚਰ ਹੀ ਇਹ ਕਹਿੰਦਾ ਜੀ ਬੰਦੀ ਛੋੜ ਦਿਵਸ ਸਾਹਿਬ ਇਸੀ ਗਲੀ ਦਾ ਆਪਾਂ ਦੀਵਾਲੀ ਤਾਂ ਚਲੋ ਕਹਿੰਨੇ ਆ ਇਹ ਬੰਦੀ ਛੋੜ ਦਿਵਸ ਆ ਜੀ ਇਹ ਸਾਡੇ ਗੁਰੂਆਂ ਮਹਾਰਾਜ ਨੇ ਸ਼ੁਰੂ ਕੀਤੀ ਹੈ ਜੀ ਬਹੁਤ ਵਧੀਆ ਚੀਜ਼ ਹੈ ਤੇ ਐਨ ਉਹਦੇ ਹਿਸਾਬ ਨਾਲ ਬਣਾਇਆ ਜਾਵੇ ਜੀ ਤੇ ਆਪਣੇ ਨੇੜ ਦੇ ਗੁਰਦੁਆਰਿਆਂ ਸਾਹਿਬ ਚ ਜਾ ਕੇ ਆਪਣਾ ਮੱਥਾ ਟੇਕੋ ਜੀ ਤੇ ਮਹਾਰਾਜ ਨੂੰ ਨਹੀਂ ਦੁਕਾਨਦਾਰ ਨਹੀਂ ਨਹੀਂ ਸਾਰੇ ਤੇ ਦੁਕਾਨਦਾਰਾ ਕੋ ਇੰਨਾ ਟਾਈਮ ਖਾਸ ਕਰਕੇ ਤਿਉਹਾਰ ਚ ਨਹੀਂ ਹੁੰਦਾ ਕਿ ਉਹ ਜਾ ਸਕਣ ਹੈਨਾ ਦਿਲ ਤਾਂ ਬਹੁਤ ਕਰਦਾ ਹੈ ਪਰ ਤੁਸੀਂ ਸਮਝ ਸਕਦੇ ਹੋ ਵੀ ਬੀਂਗ ਆ ਸ਼ਾਪਕੀਪਰ ਬਹੁਤ ਔਖਾ ਹੈ ਇਸ ਟਾਈਮ ਤੇ ਨਿਕਲ ਪਾਣਾ ਹਾਂ ਹਾਂਜੀ ਤਾਂ ਆਪ ਸਭ ਨੂੰ ਬੰਦੀ ਛੋੜ ਦੀਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਆਪ ਜੀ ਨੂੰ ਬਹੁਤ ਬਹੁਤ ਆਪ ਕੋ ਸਭੀ ਦੋ ਚੈਨਲ ਕੋ ਵੀ ਆਪ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਜੀ ਥੈਂਕ ਯੂ ਸੋ ਮਚ ਹੈਪੀ ਦੀਵਾਲੀ ਸੋ ਜੀ ਗ੍ਰੀਨ ਦੀਵਾਲੀ ਕਿਵੇਂ ਮਨਾਣੀ ਚਾਹੀਦੀ ਹੈ ਤੇ ਕਿਉਂ ਮਨਾਣੀ ਚਾਹੀਦੀ ਹੈ ਇਹ ਤਾਂ ਤੁਸੀਂ ਲੋਕਾਂ ਤੋਂ ਸੁਣ ਹੀ ਲਿਆ ਕਿਉਂਕਿ ਪੋਲੂਸ਼ਨ ਬਹੁਤ ਜ਼ਿਆਦਾ ਹੋ ਰਿਹਾ ਹੈ ਤਾਂ ਮੈਨੂੰ ਵੀ ਇਹੀ ਲੱਗਦਾ ਹੈ ਕਿ ਗ੍ਰੀਨ ਦੀਵਾਲੀ ਜਿਹੜੀ ਹੈ ਉਹ ਬੈਸਟ ਦੀਵਾਲੀ ਹੈ ਸਾਡੇ এনवायरमेंट ਲਈ ਵੀ ਤੇ ਸਾਡੀ ਸਿਹਤ ਦੇ ਲਈ ਵੀ ਤਾਂ ਬਾਕੀ ਤੁਸੀਂ ਸਾਰੇ ਕਿਵੇਂ ਦੀਵਾਲੀ ਸੈਲੀਬ੍ਰੇਟ ਕਰ ਰਹੇ ਹੋ ਤੇ ਵੇਖੀ ਮੈਂ ਸਾਰਿਆਂ ਨੂੰ ਪੁੱਛਿਆ ਕਿ ਕਿਹੜੇ ਸ਼ਹਿਰ ਦੀ ਜਿਹੜੀ ਦੀਵਾਲੀ ਆ ਉਹ ਸਭ ਤੋਂ ਵੱਧ ਫੇਮਸ ਹੈ ਪੰਜਾਬ ਚੋਂ ਤਾਂ ਉਹ ਕਹਿੰਦੇ ਆ ਨਾ ਕਿ ਦਾਲ ਰੋਟੀ ਖਾਦੀ ਦੀਵਾਲੀ ਅੰਬਰਸਾਦੀ ਸੋ ਅਗਰ ਤੁਹਾਡੇ ਕੋਲ ਵੀ ਟਾਈਮ ਹੋਵੇ ਤਾਂ ਅੰਬਰਸਾਦੀ ਦੀਵਾਲੀ ਤੁਸੀਂ ਵੀ ਜ਼ਰੂਰ ਦੇਖਣ ਜਾਓ ਪਰ ਜੇ ਨਹੀਂ ਦੇਖ ਸਕਦੇ ਤਾਂ ਆਪਣੇ ਘਰਾਂ ਦੇ ਵਿੱਚ ਵੀ ਪ੍ਰੈਫਰ ਕਰੋ ਕਿ ਗ੍ਰੀਨ ਦੀਵਾਲੀ ਮਨਾਈ ਜਾਵੇ ਤੇ ਜਿੱਦਾਂ ਅਸੀਂ ਬਚਪਨ ਦੇ ਵਿੱਚ ਦੀਵਾਲੀ ਮਨਾਉਂਦੇ ਸੀਗੇ ਆਪਣੇ ਆਣ ਗਵਾਨ ਦੇ ਵਿੱਚ ਮਿਲ ਕੇ ਫੁੱਲਾਂ ਦੇ ਨਾਲ ਰੰਗੋਲੀ ਬਣਾ ਕੇ ਤੇ ਦੀਵੇ ਬਾਲ ਕੇ ਤਾਂ ਕੋਸ਼ਿਸ਼ ਕਰੋ ਕਿ ਅਸੀਂ ਇਸ ਸਾਲ ਵੀ ਉਸੇ ਤਰ੍ਹਾਂ ਦੀਵਾਲੀ ਮਨਾਈਏ ਤੇ ਬਾਕੀ ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਕਿਵੇਂ ਦੀਵਾਲੀ ਮਨਾ ਰਹੇ ਹੋ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ ਤੇ ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ